ਉਹ ਪੰਜਾਹ ਨੰਬਰ ਸਰਕਾਰੀ ਕੋਠੀ ਦਾ ਜਿਹੜੀ ਚੰਡੀਗੜ੍ਹ ਦੇ ਵਿੱਚ ਹੈ, ਉਸ ਦਾ ਇਹ ਹੈ ਰੌਲਾ। ਭਾਜਪਾ ਨੇ ਹੋਰ ਤਰ੍ਹਾਂ ਦੋਸ਼ ਲਾਏ, aam aadmi party ਵੱਲੋਂ ਖੁਦ ਮੁੱਖ ਮੰਤਰੀ ਆਉਂਦੇ ਆ, ਵੀਡੀਓ ਜਾਰੀ ਕਰਦੇ ਆ, ਸਫਾਈ ਦਿੰਦੇ ਆ ਕਿ ਉਹ ਤਾਂ ਮੁੱਖ ਮੰਤਰੀ ਕੈਂਪ ਹਾਊਸ ਹੈ, ਉੱਥੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਪਰ ਇਹਨਾਂ ਕੋਲ ਸਿਵਾਏ ਝੂਠ ਬੋਲਣ ਦੇ ਕੁਝ ਨਹੀਂ ਹੈ। ਇਸ ਨੂੰ ਲੈ ਕੇ ਬੜੀ ਚਰਚਾ ਹੋ ਰਹੀ ਹੈ। ਹਾਲਾਂਕਿ ਦੂਜੇ ਪਾਸੇ ਜਿਸ ਮੁੱਦੇ ਉੱਤੇ ਚਰਚਾ ਵੀ ਹੋਣੀ ਚਾਹੀਦੀ, ਪ੍ਰੋਟੈਸਟ ਵੀ ਹੋਣੇ ਚਾਹੀਦੇ, ਉੱਧਰ ਕੋਈ ਨਾਮ ਹੀ ਨਹੀਂ ਲੈ ਰਿਹਾ, ਉਹ ਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਸਲਾ।
ਹੁਣ ਸਭ ਤੋਂ ਵੱਡੀ ਗੱਲ ਹੈ ਕਿ ਆਪੋਜੀਸ਼ਨ ਪਾਰਟੀਆਂ ਇਦਾਂ ਦੇ ਦੋਸ਼ ਲਗਾਉਂਦੀਆਂ ਰਹਿੰਦੀਆਂ ਹੈਗੀਆਂ ਨੇ, ਔਰ ਮੈਨੂੰ ਨਹੀਂ ਲੱਗਦਾ ਹੈਗਾ ਕਿ ਪੰਜਾਬ ਦੇ ਮੁੱਖ ਮੰਤਰੀ bhagwant mann ਨੂੰ ਇਸ ਮਸਲੇ ਦੇ ਵਿੱਚ ਸਫਾਈ ਦੇਣੀ ਚਾਹੀਦੀ ਹੈਗੀ ਹੈ। ਨਾ ਸਫਾਈ ਦੇਣ ਦੀ ਲੋੜ ਸੀ ਔਰ ਨਾ ਹੀ ਇਹ ਐਡਾ ਵੱਡਾ ਇਸ਼ੂ ਸੀ ਕਿ ਤੁਹਾਨੂੰ arvind kejriwal ਦੇ ਬਚਾਅ ਕਰਨ ਵਾਸਤੇ ਇੱਕ ਸਟੇਟ ਦਾ ਮੁੱਖ ਮੰਤਰੀ ਇੱਕ ਛੋਟੇ ਜਿਹੇ ਮੁੱਦੇ ਤੇ ਇੱਕ ਉਹਨਾਂ ਨੂੰ ਪ੍ਰੈਸ ਕਾਨਫਰੰਸ ਕਰਨੀ ਪਵੇ। ਉਹ ਪੰਜਾਬ ਦੇ ਜਿਹੜੇ ਵੱਡੇ ਮੁੱਦੇ ਉਸ ਤੇ ਗੱਲ ਕਰਨੀ ਚਾਹੀਦੀ ਹੈ ਆਪੋਜੀਸ਼ਨ ਪਾਰਟੀ ਨੂੰ ਵੀ ਔਰ ਪੰਜਾਬ ਸਰਕਾਰ ਨੂੰ ਵੀ। ਹੁਣ ਜਿਹੜੀ ਪੰਜਾਹ ਨੰਬਰ ਕੋਠੀ ਦਾ ਰੌਲਾ ਨਾ, ਜਿਹਦੇ 'ਚ ਮੁੱਖ ਮੰਤਰੀ bhagwant mann ਸਾਹਿਬ ਨੇ ਕਿਹਾ ਕਿ ਇਹਨੂੰ ਮੈਂ ਕੈਂਪ ਆਫਿਸ ਜਿਹੜਾ ਬਣਾ ਕੇ ਰੱਖਿਆ ਹੈਗਾ, ਉਹ ਸਭ ਤੋਂ ਵੱਡੀ ਗੱਲ ਕਿ ਇਸ ਕੋਠੀ ਦੇ ਵਿੱਚ ਕੀ ਕਦੀ ਕੈਬਨਿਟ ਮੀਟਿੰਗ ਹੋਈ? ਅੱਜ ਸਵਾਤੀ ਮਾਲ ਜਿਹੜੇ aam aadmi party ਦੇ ਹੀ ਕਰਤਾ ਧਰਤਾ ਨੇ, ਜਿਹੜੇ ਇਸ ਟਾਈਮ ਬੀਜੇਪੀ ਬੀਜੇਪੀ ਦੀ ਬੋਲੀ ਬੋਲਦੇ ਨੇ, aam aadmi party ਵਾਲੇ ਕਹਿੰਦੇ ਤੇ ਰਾਜ ਸਭਾ ਮੈਂਬਰ ਨੇ, ਉਹਨਾਂ ਨੇ ਸਵਾਲ ਵੀ ਖੜੇ ਕੀਤੇ, ਕਿਉਂਕਿ ਕੱਲ੍ਹ ਮੁੱਖ ਮੰਤਰੀ bhagwant mann ਨੂੰ ਸਫਾਈਆਂ ਦੇਣ ਦੀ ਕੋਈ ਲੋੜ ਨਹੀਂ ਸੀ। ਤੁਸੀਂ ਆਪਣੇ ਕੰਮ ਤੇ ਫੋਕਸ ਰੱਖੋ। ਆਪੋਜੀਸ਼ਨ ਪਾਰਟੀ ਕੀ ਕਹਿੰਦੀ ਹੈਗੀ ਆ ਉਸੇ ਨਜ਼ਰ ਤੁਹਾਨੂੰ ਤੁਹਾਨੂੰ ਤੇ ਸਟੇਟ ਦੀ ਜ਼ਿੰਮੇਵਾਰੀ ਹੈਗੀ ਆ। ਕੋਠੀਆਂ ਦੇ ਵਿੱਚ ਕੌਣ ਰਹਿੰਦਾ, ਕੀ ਰਹਿੰਦਾ ਹੈਗਾ, ਉਹ ਪੰਜਾਬ ਦੀ ਜਨਤਾ ਜਨ ਦਿੱਲੀ ਵਾਲੇ ਬੈਠ ਕੇ ਇਸ ਤੇ ਜੱਜ ਕਰ ਰਹੇ ਹੈਗੇ ਨੇ, ਕਿਉਂਕਿ ਦਿੱਲੀ ਵਾਲੇ ਜਿਹੜੀ ਬੀਜੇਪੀ ਸੈੱਲ ਆ, ਉਹਨਾਂ ਨੂੰ ਲੱਗਦਾ ਕਿ arvind kejriwal ਇੱਥੋਂ ਫਰਾਰ ਹੋ ਗਏ ਨੇ ਤੇ ਪੰਜਾਬ 'ਚ ਡੇਰੇ ਲਾ ਕੇ ਬੈਠੇ ਨੇ। ਹੁਣ ਜਿਹੜਾ ਪੰਜਾਹ ਨੰਬਰ ਕੋਠੀ ਦਾ ਸਵਾਲ ਆ, ਪੰਜਾਹ ਨੰਬਰ ਕੋਠੀ ਪਹਿਲਾਂ ਸੀ ਰਾਘਵ ਚੱਢਾ ਸਾਹਿਬ ਕੋਲ, ਜਿਹੜੇ ਰਾਜ ਸਭਾ ਮੈਂਬਰ ਨੇ, ਜਿਹੜੇ ਪੰਜਾਬ ਦੇ ਕੋਟੇ 'ਚੋਂ ਬਣੇ ਹੈਗੇ ਨੇ। ਉਸ ਤੋਂ ਬਾਅਦ ਪੰਜਾਬ ਕਦੀ ਆਏ ਨਹੀਂ, ਸ਼ਾਇਦ ਉਹਨਾਂ ਦੀ ਪੰਜਾਬ 'ਚ ਐਂਟਰੀ ਬੰਦ ਕਰ ਦਿੱਤੀ ਗਈ ਆ, ਉਹਨਾਂ ਕੋਲ ਬਹੁਤ ਕੁਝ ਖੋਹ ਲਿਆ ਗਿਆ ਹੈਗਾ। ਤੇ ਹੁਣ ਅੱਜ ਕੱਲ੍ਹ arvind kejriwal ਸਾਹਿਬ ਰਹਿੰਦੇ ਹੈਗੇ ਨੇ, ਜਦੋਂ ਵੀ ਆਉਂਦੇ ਉਹ ਰਹਿੰਦੇ ਹੈਗੇ ਨੇ। ਹੁਣ ਪੰਜਾਹ ਨੰਬਰ ਕੋਠੀ ਜਿਹੜੀ ਆ, ਕਦੀ ਵੀ ਕੈਂਪ ਕੈਂਪ ਆਫਿਸ ਪਿਛਲੀਆਂ ਸਰਕਾਰਾਂ ਦਾ ਨਹੀਂ ਰਿਹਾ ਹੈਗਾ। ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਦੋਂ ਪੰਜਾਬ ਦੇ ਐਡਵੋਕੇਟ ਜਨਰਲ ਅਤੁਲ ਨੰਦਾ ਸੀ, ਉਹਨਾਂ ਕੋਲ ਕੋਠੀ ਸੀ। ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਕਾਂਗਰਸ ਪਾਰਟੀ ਨੇ ਹਟਾ ਕੇ ਚਰਨਜੀਤ ਸਿੰਘ ਚੰਨੀ ਨੂੰ ਦਿੱਤੀ ਜ਼ਿੰਮੇਵਾਰੀ, ਉਦੋਂ ਉੱਥੇ ਸੁਖਜਿੰਦਰ ਸਿੰਘ ਰੰਧਾਵਾ ਆ ਗਏ। ਫਿਰ ਅਗਰ ਅਤੁਲ ਨੰਦਾ ਤੋਂ ਪਹਿਲਾਂ ਚੱਲ ਜਾਈਏ, ਜਿਹੜੀ ਅਗਰ ਅਕਾਲੀਆਂ ਦੀ ਸਰਕਾਰ ਸੀ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ, ਉੱਥੇ ਕੌਣ ਰਹਿੰਦਾ ਰਿਹਾ ਹੈਗਾ? ਕਿਸੇ ਵੇਲੇ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਠੀਕ ਹੈ। ਉਸ ਤੋਂ ਵੀ ਪਿੱਛੇ ਚਲੇ ਜਾਓ, ਓਮ ਪ੍ਰਕਾਸ਼ ਚੌਟਾਲਾ ਕੋਲ ਵੀ ਕੋਠੀ ਰਹੀ ਹੈ। ਮਤਲਬ ਜਿਹੜੀਆਂ ਸੈਕਟਰ ਦੋ ਦੇ ਵਿੱਚ ਇਹ ਕੋਠੀਆਂ ਨਾ, ਇਹ ਜਿਹੜੀਆਂ ਨੇ ਸਿਰਫ ਸੀਐਮ ਦੀ ਕੋਠੀ ਹੀ ਡੈਜਿਗਨੇਟ ਆ ਕਿ ਆਹ ਵਾਲੀ ਕੋਠੀ ਮੁੱਖ ਮੰਤਰੀ ਹਰਿਆਣੇ ਦੀ ਹੈ ਤੇ ਚੁਤਾਲੀ ਪੰਤਾਲੀ ਨੰਬਰ ਕੋਠੀ ਜਿਹੜੀ ਆ ਉਹ ਪੰਜਾਬ ਦੇ ਮੁੱਖ ਮੰਤਰੀ। ਬਾਕੀ ਜਿਹੜੀ ਕੋਠੀ ਛਿਆਲੀ, ਸੰਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ, ਜਾਂ ਪਿਛਲੇ ਸੈਕਟਰ ਪਿਛਲੇ ਪਾਸੇ ਨੌ ਦਸ, ਉਹਦੇ 'ਚ ਪੰਜਾਬ ਦੇ ਮੰਤਰੀ ਵੀ ਰਹਿੰਦੇ, ਹਰਿਆਣੇ ਦੇ ਮੰਤਰੀ ਵੀ ਰਹਿੰਦੇ ਹੈਗੇ ਨੇ। ਉਹ ਕੋਠੀਆਂ ਪੂਲ ਕੀਤੀਆਂ ਕਿ ਇੰਨੀਆਂ ਕੋਠੀਆਂ ਪੰਜਾਬ ਨੂੰ ਦੇਣੀਆਂ ਵਾ, ਇੰਨੀਆਂ ਹਰਿਆਣੇ ਨੂੰ, ਮਤਲਬ ਸੱਠ ਚਾਲੀ ਦੇ ਹਿਸਾਬ ਦੇ ਨਾਲ। ਤੇ ਕਦੀ ਵੀ ਕਿਸੇ ਵੀ ਸਰਕਾਰ ਦਾ ਜਿਹੜਾ ਵਾ ਇਹ ਕੈਂਪ ਆਫਿਸ ਨਹੀਂ ਰਿਹਾ ਹੈਗਾ। ਕਿਸੇ ਵੇਲੇ ਤੇ ਜਦੋਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਆ ਤੇ ਕੇ ਪੀ ਐਸ ਗਿੱਲ ਇੱਥੇ ਰਹਿੰਦੇ ਰਹੇ ਹੈਗੇ ਨੇ, ਓਮ ਪ੍ਰਕਾਸ਼ ਚੌਟਾਲਾ ਰਹਿੰਦੇ ਰਹੇ ਹੈਗੇ ਨੇ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਰਹਿੰਦੇ ਰਹੇ ਨੇ, ਹੋਰ ਵੀ ਇੱਥੇ ਰਹਿੰਦੇ ਰਹੇ ਹੈਗੇ ਨੇ। ਹੁਣ ਸਵਾਲ ਆ ਗਿਆ ਕਿ ਇਸ ਮਸਲੇ ਦੇ ਵਿੱਚ ਸਫਾਈਆਂ ਦੇਣ ਦੀ ਕੋਈ ਜ਼ਰੂਰਤ ਨਹੀਂ ਹੁਣ, ਕਿਉਂਕਿ ਇਹਨਾਂ ਨੇ ਗੱਲ ਛੇੜ ਲਈ ਹੈ, ਠੀਕ ਹੈ, ਤੇ ਗੱਲ ਅੱਗੇ ਜਿਹੜੀ ਵੱਧਦੀ ਜਾ ਰਹੀ ਹੈਗੀ ਆ, ਕਿਉਂਕਿ ਉਹਨਾਂ ਸਵਾਤੀ ਮਾਲੀਵਾਲ ਨੇ ਇਹ ਕਹਿ ਦਿੱਤਾ ਕਿ ਜੇ ਤੁਹਾਡਾ ਕੈਂਪ ਆਫਿਸ ਹੈ, ਦੱਸਿਆ ਜਾਵੇ ਕਿ ਇਹ ਕਿੰਨੀਆਂ ਇੱਥੇ ਮੀਟਿੰਗਾਂ ਕੀਤੀਆਂ ਤੁਸੀਂ, ਕਿੰਨੀਆਂ ਕੀਤੀਆਂ, ਕੈਬਨਿਟ ਮੀਟਿੰਗ ਕਿੰਨੀਆਂ ਹੋਈਆਂ ਨੇ, ਜਾਂ ਜੇ ਰੈਸਟ ਹਾਊਸ ਆ ਤੇ ਦੱਸਿਆ ਜਾਵੇ ਕਿ ਮੈਂ ਰਹਿਣਾ ਹੈਗਾ ਵਾ ਤੇ ਕਿਵੇਂ ਅਪਲਾਈ ਕਰਾਂਗਾ। ਮਤਲਬ ਇਹ ਸਰਕਾਰ ਖੁਦ ਹੀ ਬੁਰੀ ਤਰ੍ਹਾਂ ਇਸ ਮਸਲੇ ਦੇ ਵਿੱਚ ਫਸ ਗਈ ਆ। ਹੁਣ ਸਭ ਤੋਂ ਵੱਡੀ ਗੱਲ ਕਿ ਜੇ arvind kejriwal ਸਾਹਿਬ, ਕਿਉਂਕਿ ਤੁਹਾਡੇ ਕਰਤਾ ਧਰਤਾ ਨੇ, ਜੇ ਉਹ ਇੱਥੇ ਰਹਿੰਦੇ ਹੈਗੇ ਨੇ, ਉਹ ਸੀਐਮ ਰੈਜ਼ੀਡੈਂਸ ਦੇ ਘਰ ਘਰ 'ਚ ਵੀ ਰਹਿ ਸਕਦੇ, ਉੱਥੇ ਬਹੁਤ ਸਾਰੇ ਕਮਰੇ ਹੁੰਦੇ, ਪੰਜਾਬ ਭਵਨ ਵਾ, ਉੱਥੇ ਰਹਿ ਸਕਦੇ ਨੇ। ਸਰਕਟ ਹਾਊਸ ਦੇ ਵਿੱਚ ਘੱਟੋ ਘੱਟ ਵੀਹ ਪੱਚੀ ਕਮਰਿਆਂ ਦਾ ਸਰਕਟ ਹਾਊਸ ਆ, ਉੱਥੇ ਰਹਿ ਸਕਦੇ ਨੇ। ਔਰ ਇਹ ਵੀ ਚਰਚਾ ਕਿ ਮੋਹਾਲੀ ਦੇ ਵਿੱਚ ਵੀ ਦੋ ਗੈਸਟ ਹਾਊਸ ਬਣੇ, ਉੱਥੇ ਰਹਿ ਸਕਦੇ। ਚਲੋ ਛੱਡੋ, ਕਿਤੇ ਨਹੀਂ ਰਹਿ ਸਕਦੇ, ਚਲੋ ਕਿ ਚਲੋ ਫਾਈਵ ਸਟਾਰ ਸੈਵਨ ਸਟਾਰ ਦੇ ਵਿੱਚ ਠਹਿਰਨਾ ਵਾ, ਤੇ ਪੰਜ ਚੰਡੀਗੜ੍ਹ ਦੇ ਵਿੱਚ ਬਹੁਤ ਸਾਰੇ seven five star seven star hotel, ਉੱਥੇ ਵੀ ਇੱਕ ਦਿਨ ਵਿੱਚ ਰਹਿ ਸਕਦੇ ਨੇ। ਪਰ ਸਰਕਾਰ ਨੂੰ ਇਸ ਮਸਲੇ ਤੋਂ ਬੁਰੀ ਤਰ੍ਹਾਂ ਖੁਦ ਹੀ ਫਸ ਗਈ। ਹੁਣ ਇੰਡੀਅਨ ਐਕਸਪ੍ਰੈਸ ਨੇ ਕੰਚਨ ਵਾਸਦੇਵਾ, ਬੜੇ ਸੀਨੀਅਰ ਜਰਨਲਿਸਟ ਨੇ, ਖੋਜੀ ਨੇ, ਬੜੇ ਬੇਬਾਕੀ ਦੇ ਨਾਲ ਪੱਤਰਕਾਰੀ ਕਰਦੇ ਨੇ, ਉਹਨਾਂ ਨੇ ਇਸ ਮਸਲੇ 'ਚ ਲਿਖਿਆ ਕਿ Kejriwal allotted Sheesh Mahal two in Chandigarh, say B J P, A A P ask where is the allotment letter. ਉਹਨੂੰ ਲੈ ਕੇ ਉਹਨਾਂ ਨੇ ਇੱਕ ਤੇ ਪੰਜਾਹ ਨੰਬਰ ਕੋਠੀ ਦਾ ਰੌਲਾ ਪੈ ਰਿਹਾ, ਜਿਹਦੇ 'ਚ ਮੁੱਖ ਮੰਤਰੀ bhagwant mann ਸਾਹਿਬ ਨੂੰ ਸਫਾਈਆਂ ਦੇਣੀਆਂ ਪਈਆਂ ਜਿਹੜੀਆਂ ਨਹੀਂ ਦੇਣੀਆਂ ਚਾਹੀਦੀਆਂ ਸੀ ਨਾ ਹੁਣ। ਪਰ ਕਿਉਂਕਿ ਇਹਨਾਂ ਨੇ ਦਿੱਲੀ ਵਾਲਿਆਂ ਨੇ ਕਿਹਾ ਸੀ ਨਾ ਹੀ ਕੋਠੀਆਂ ਲੈਣੀਆਂ, ਨਾ ਹੀ ਬੰਗਲੇ ਲੈਣੇ, ਨਾ ਹੀ ਸਿਕਿਉਰਟੀਆਂ ਲੈਣੀਆਂ, ਤੇ ਜਿੱਥੇ arvind kejriwal ਸਾਹਿਬ ਰਹਿੰਦੇ ਨੇ ਉਹ ਬਵੰਜਾ ਕਿ ਪੰਜਾਹ ਕਰੋੜ ਰੁਪਏ ਦੇ ਪੈਸੇ ਖਰਚ ਹੋਏ ਨੇ, ਜਿਹਨੂੰ ਅੱਜ ਕੱਲ੍ਹ ਦਿੱਲੀ ਦੀ ਨਵੀਂ ਸੀਐਮ ਰੇਖਾ ਗੁਪਤਾ ਨੇ ਸਰਕਾਰੀ ਰੈਸਟ ਹਾਊਸ ਬਣਾ ਦਿੱਤਾ। ਹੁਣ ਇਹ ਜਿਹੜਾ ਰੌਲਾ ਪੈ ਗਿਆ ਨਾ, ਉਹਦੇ 'ਚ ਹੁਣ ਗੱਲ ਅੱਗੇ ਤੁਰ ਗਈ ਆ। ਹੁਣ ਰੌਲਾ ਪੰਜਾਹ ਨੰਬਰ ਕੋਠੀ ਦਾ ਨਹੀਂ ਰਹਿ ਗਿਆ, ਪੰਜਾਹ ਨੰਬਰ ਕੋਠੀ ਤੋਂ ਅੱਗੇ ਹੋਰ ਕੋਠੀਆਂ ਦਾ ਰੌਲਾ ਪੈ ਗਿਆ ਵਾ। ਇੰਡੀਅਨ ਐਕਸਪ੍ਰੈਸ ਕੀ ਲਿਖਦੇ ਨੇ ਇਹਦੇ ਵਿੱਚ, ਉਹਨਾਂ ਨੇ ਬਾਕੀ ਕੋਠੀਆਂ ਦਾ ਵੀ ਕਹਿ ਦਿੱਤਾ ਕਿਹੜੇ ਕਿਹੜੇ ਨੇ ਕੋਠੀਆਂ ਦੇ ਵਿੱਚ। ਇੱਕ ਤੇ ਹੈ ਕਿ ਚੁਤਾਲੀ ਨੰਬਰ ਕੋਠੀ ਤੋਂ ਸੀਐਮ ਰੈਜ਼ੀਡੈਂਸ ਹੈਗੀ ਆ, ਪੰਜਾਹ ਨੰਬਰ ਜਿਹੜੀ ਉਹ ਇਹਨਾਂ ਕਹਿੰਦੇ ਕਿ ਸਾਡਾ ਜਿਹੜਾ ਵਾ ਇਹ ਜਿਹੜਾ ਵਾ ਅਸੀਂ ਇਹਨੂੰ ਕੈਂਪ ਆਫਿਸ ਬਣਾਇਆ ਹੈਗਾ। ਔਰ ਮੁੱਖ ਮੰਤਰੀ bhagwant mann ਜਾਂ ਪੰਜਾਬ ਸਰਕਾਰ ਨੇ ਸੀਐਮ ਕੋਟੇ ਚੋਂ ਬਹੁਤ ਸਾਰੀਆਂ ਕੋਠੀਆਂ ਲੈ ਕੇ ਰੱਖੀਆਂ, ਉਹਦੇ 'ਚ ਉਹਨਾਂ ਦੇ ਦੋ ਸੈਕਟਰ ਸੱਤ ਦੇ ਵਿੱਚ ਸ਼ਾਇਦ ਇੱਕ ਓ ਐਸ ਡੀ ਵੀ ਰਹਿੰਦੇ ਹੈਗੇ ਨੇ, ਜਾਂ aam aadmi party ਦੇ ਪਹਿਲਾਂ ਜਿਹੜੇ ਮੀਡੀਆ ਵਿੰਗ ਵਾਲੇ ਸੀ ਉਹ ਵੀ ਉੱਥੇ ਰਹਿੰਦੇ ਸੀ, ਉਹ ਵੀ ਜਿਹੜਾ ਜਿਹੜਾ ਰੌਲਾ ਜਿਹੜਾ ਪੈਂਦਾ। ਹੁਣ ਸੈਕਟਰ ਉਨਤਾਲੀ ਦੇ ਵਿੱਚ ਵੀ ਕੋਠੀਆਂ ਨੇ, ਉਹਦੇ 'ਚ ਕਿਹਾ ਦੱਸਿਆ ਜਾ ਰਿਹਾ ਕਿ ਜਿਹੜੇ aam aadmi party ਦੇ ਪੰਜਾਬ ਮਾਮਲੇ ਦੇ ਇੰਚਾਰਜ ਆ ਮਨੀਸ਼ ਸਿਸੋਦੀਆ, ਉਹ ਸਰਕਾਰੀ ਬੰਗਲਾ ਵਾ ਨੌ ਸੌ ਸੱਠ ਸੈਕਟਰ ਉਨਤਾਲੀ ਉੱਥੇ ਰਹਿ ਰਹੇ ਨੇ। ਦਿੱਲੀ ਦੇ ਜਿਹੜੇ ਸਾਬਕਾ ਹੈਲਥ ਮੰਤਰੀ ਸਤਿੰਦਰ ਜੈਨ ਉਹ ਨੌ ਸੌ ਛੱਬੀ ਦੇ ਵਿੱਚ ਰਹਿੰਦੇ ਨੇ ਉਸੇ ਸੈਕਟਰ ਦੇ ਵਿੱਚ।
ਔਰ ਜਿਹੜਾ ਨੌ ਸੌ ਸੱਠ ਜਿਹੜਾ ਘਰ ਵਾ, ਉਹ ਪਹਿਲਾਂ ਕਿਹਨੂੰ ਅਲਾਟ ਕੀਤਾ ਗਿਆ ਸੀ, ਜਿੱਥੇ ਅੱਜ ਕੱਲ੍ਹ ਮਨੀਸ਼ ਸਿਸੋਦੀਆ ਸਾਹਿਬ ਰਹਿੰਦੇ ਨੇ, ਉਹ ਡਾਕਟਰ ਰਵਜੋਤ ਸਿੰਘ ਦੇ ਨਾਮ ਤੇ ਇਸ਼ੂ ਕੀਤਾ ਗਿਆ। ਉਹਨੂੰ ਵਿਚਾਰੇ ਨੂੰ ਹੋਰ ਦੇ ਦਿੱਤਾ, ਦਿੱਤਾ ਕਿ ਨਹੀਂ ਦਿੱਤਾ ਹੈਗਾ, ਪਰ ਨੌ ਸੌ ਸੱਠ ਜਿਹੜਾ ਡਾਕਟਰ ਰਵਜੋਤ ਨੂੰ ਦਿੱਤਾ, ਉਹ ਮਨੀਸ਼ ਸਿਸੋਦੀਆ ਸਾਹਿਬ ਰਹਿੰਦੇ ਹੈਗੇ ਨੇ ਉੱਥੇ। ਔਰ ਨਾਲ ਦੀ ਨਾਲ ਜਿਹੜਾ ਨੌ ਸੌ ਛੱਬੀ ਨੰਬਰ ਕੋ ਮੰਤਰੀਆਂ ਵਾਲਾ ਕੋਟ ਕੋਟਾ ਵਾ, ਬੰਗਲਾ, ਉਹ ਨੇ ਡਾਕਟਰ ਸੰਨੀ ਆਹਲੂਵਾਲੀਆ ਨੇ, ਜਿਹੜੇ chairman of Punjab Water Supply and Sewerage Board, ਉਹਨੂੰ ਦਿੱਤੇ ਹੈਗੇ ਨੇ। ਔਰ ਇਸੇ ਤਰ੍ਹਾਂ ਕੋਈ ਅਨੁਰਾਗ ਕੁੰਡੂ ਆ, ਉਹ ਹੈਗੇ ਨੇ ਕਿ ਜਿਹੜਾ ਦਿੱਲੀ ਚਾਈਲਡ ਰਾਈਟ ਕਮਿਸ਼ਨ ਸੀ ਨਾ, ਉਹਦੇ ਫਾਰਮਰ ਕਮਿਸ਼ਨਰ ਨੇ, ਉਹ ਉਹ ਵੀ ਇੱਥੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੋਈ ਆ ਅਨੁਰਾਗ ਕੁੰਡੂ ਨੂੰ। ਉਹ ਇਸ ਟਾਈਮ ਪੰਜਾਬ ਡਿਵੈਲਪਮੈਂਟ ਕਮਿਸ਼ਨ ਦੇ ਵਿੱਚ ਉਹਨਾਂ ਨੂੰ ਮੈਂਬਰ ਲਾਇਆ ਗਿਆ। ਉਹਨੂੰ ਸੈਕਟਰ ਉਨਤਾਲੀ ਦੇ ਵਿੱਚ ਹੀ ਨੌ ਸੌ ਉੱਨੀ ਨੰਬਰ ਕੋਠੀ ਦਿੱਤੀ ਗਈ ਹੈ। ਔਰ ਇਸੇ ਤਰ੍ਹਾਂ ਕੋਈ ਇੱਕ ਕਮਲ ਬਾਂਸਲ ਆ, ਉਹ ਵੀ ਦਿੱਲੀ ਦੇ ਨੇ, ਉਹਨਾਂ ਨੂੰ ਪੰਜਾਬ ਸਰਕਾਰ ਨੇ ਲਾਇਆ ਹੈਗਾ ਵਾ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦਾ ਮੈਂਬਰ ਕਿ ਚੇਅਰਮੈਨ ਲਾਇਆ, ਚੇਅਰਮੈਨ, ਉਹਨੂੰ ਉਸੇ ਸੈਕਟਰ ਉਨਤਾਲੀ ਦੇ ਵਿੱਚ ਨੌ ਸੌ ਪੰਜ ਨੰਬਰ ਕੋਠੀ ਦਿੱਤੀ ਹੈ। ਇੱਕ ਕੋਈ ਰੀਨਾ ਗੁਪਤਾ ਵਾ, ਉਹ ਵੀ ਕੋਈ ਦਿੱਲੀ ਦੀ ਆ, aam aadmi party ਦੇ ਲੀਡਰ ਆ, ਉਹ ਇਸ time Punjab Pollution Control Board ਦੀ ਚੇਅਰਮੈਨ, ਉਹਨੂੰ ਵੀ ਬੰਗਲਾ ਦਿੱਤਾ ਹੋਇਆ ਪਟਿਆਲੇ। ਉਸ ਉਸੇ ਤਰ੍ਹਾਂ ਇੱਕ ਜੈਸਮਿਨ ਸ਼ਾਹ ਵਾ, ਜੈਸਮਿਨ ਸ਼ਾਹ ਨੇ arvind kejriwal ਤੇ ਕਿਤਾਬ ਲਿਖੀ ਆ ਅੰਗਰੇਜ਼ੀ 'ਚ, ਉਹਦਾ ਪੰਜਾਬੀ 'ਚ ਵੀ ਅਨੁਵਾਦ ਕੀਤਾ, ਹੋਰਾਂ 'ਚ ਵੀ ਸ਼ਾਇਦ ਕੀਤਾ ਹੈਗਾ। ਉਹਨੂੰ ਵੀ ਸਰਕਾਰ ਨੇ ਜ਼ਿੰਮੇਵਾਰੀ, ਉਹ ਪਹਿਲਾਂ ਡੀਡੀਸੀ ਦਿੱਲੀ ਦਾ ਚੇਅਰਮੈਨ ਰਹਿ ਚੁੱਕਾ, ਉਹਨੂੰ ਅੱਜ ਕੱਲ੍ਹ ਪੰਜਾਬ 'ਚ ਜ਼ਿੰਮੇਵਾਰੀ ਦਿੱਤੀ ਹੈ, ਉਹ ਵੀ ਇੱਥੇ ਪੰਜਾਬ ਭਵਨ ਦੇ ਵਿੱਚ ਉਹਦਾ ਕਮਰਾ ਕਹਿੰਦੇ। ਉਹ ਇਸੇ ਤਰ੍ਹਾਂ ਇੱਕ ਉਹਨਾਂ ਦੇ ਕੋਈ ਹੋਰ ਮੀਡੀਆ ਵਿੰਗ ਦੇ ਨੇ, ਪਬਲਿਕ ਰਿਲੇਸ਼ਨ ਡਿਪਾਰਟਮੈਂਟ ਦੇਖਦੇ ਹੈਗੇ ਨੇ, ਉਹ ਵੀ ਪੰਜਾਬ ਭਵਨ ਦੇ ਅਕਸਰ ਆ ਕੇ ਠਹਿਰਦੇ ਨੇ। ਇੱਕ ਕੋਈ ਹੈ ਸ਼ਲੀਨ ਮਿੱਤਰਾ, ਉਹ ਕੋਈ ਆਯੁਸ਼ਮਾਨ ਭਾਰਤ ਡਿਜੀਟਲ ਮਿਸ਼ਨ, ਉਹ ਉਹਦੀ ਪ੍ਰੋਜੈਕਟ ਮੈਨੇਜਰ ਨੇ, ਤੇ ਇਸ ਟਾਈਮ ਉਹ ਨਾਲੇ ਤੇ ਉਹਨਾਂ ਨੇ ਆਯੁਸ਼ਮਾਨ ਭਾਰਤ ਡਿਜੀਟਲ ਮਿਸ਼ਨ ਦੇ ਵਿੱਚ ਉਹਨੂੰ ਪ੍ਰੋਜੈਕਟ ਮੈਨੇਜਰ ਦੇ ਤੌਰ ਤੇ, ਤੇ ਨਾਲ ਹੀ ਜਿਹੜੇ ਪੰਜਾਬ ਦੇ ਸਿਹਤ ਮੰਤਰੀ ਨੇ ਡਾਕਟਰ ਬਲਬੀਰ ਸਿੰਘ, ਉਹਦਾ ਓ ਐਸ ਡੀ ਲਾਇਆ, ਉਹਦਾ ਵੀ ਇੱਥੇ ਟਿਕਾਣਾ ਹੈਗਾ, ਹਨਾ। ਮਤਲਬ ਇਹ ਸਾਰੇ ਜਿਹੜੇ ਨੇ ਪੰਜਾਹ ਨੰਬਰ ਕੋਠੀ ਨਹੀਂ, ਬਹੁਤੇ ਜਿਹੜੇ ਦਿੱਲੀ ਦੇ ਲੋਕ ਨੇ ਉਹਨਾਂ ਨੂੰ ਚੰਡੀਗੜ੍ਹ ਵਿੱਚ ਕੋਠੀਆਂ ਦਿੱਤੀਆਂ ਗਈਆਂ ਜਿਹੜੀਆਂ ਨਹੀਂ ਦੇ ਸਕਦੇ ਹੈਗੇ। ਕੋਈ ਮੰਤਰੀ ਦੇ ਨਾਮ ਤੇ ਇਸ਼ੂ ਕਰਾਈਆਂ, ਕੋਈ ਕਿਸੇ ਐਮਐਲਏ ਦੇ ਨਾਮ ਤੇ ਇਸ਼ੂ ਕਰਾਈਆਂ। ਹੁਣ ਮੁੱਖ ਮੰਤਰੀ bhagwant mann ਸਾਹਿਬ ਕਿੰਨਾ ਕਿੰਨਾ ਦੇ ਸਫਾਈ ਦੇਣਗੇ? ਮੈਨੂੰ ਲੱਗਦਾ ਕਿ ਇਸ ਮਸਲੇ ਤੋਂ ਉਹਨਾਂ ਦੀ ਸਫਾਈ ਦੇਣੀ ਬਣਦੀ ਨਹੀਂ, ਕਿਉਂਕਿ ਜਾਂ ਤੇ ਬੀਜੇਪੀ ਦੇ ਕਿਸੇ ਵੱਡੇ ਲੀਡਰ ਨੇ ਬੋਲਿਆ ਹੋਵੇ, ਜਾਂ ਤੇ ਅਮਿਤ ਸ਼ਾਹ ਸਾਹਿਬ ਨੇ ਬੋਲਿਆ ਹੋਵੇ, ਜਾਂ narendra modi ਸਾਹਿਬ ਨੇ ਬੋਲਿਆ ਹੋਵੇ, ਜਾਂ ਬੀਜੇਪੀ ਦੇ ਜੇਪੀ ਨੱਡਾ ਸਾਹਿਬ ਨੇ ਬੋਲਿਆ ਹੋਵੇ। ਉਹ ਤੇ ਦਿੱਲੀ ਯੂਨਿਟ ਨੇ ਟਵਿੱਟਰ ਟਵੀਟ ਕੀਤਾ ਹੈਗਾ ਤੇ ਮੁੱਖ ਮੰਤਰੀ ਨੇ, ਇਹ ਤੇ ਇਹਨਾਂ ਕੋਲ ਹੈਗਾ ਇੱਕ ਬੰਦਾ, ਕੀ ਉਹਦਾ ਨਾਮ, ਨੀਲ ਗਰਗ, ਉਹਨੂੰ ਔਰ ਕੋ ਪ੍ਰੈਸ ਕਾਨਫਰੰਸ ਕਰਵਾ ਦਿੰਦੇ ਹੈਗੇ। ਮਤਲਬ ਮੁੱਖ ਮੰਤਰੀ ਨੂੰ ਇਸ ਲੈਵਲ ਤੇ ਆ ਕੇ ਇਹ ਜਵਾਬ ਦੇਣ ਦੀ ਲੋੜ ਨਹੀਂ ਸੀ, ਔਰ ਜਿੱਥੇ ਦੇਣ ਦੀ ਲੋੜ ਆ ਉੱਥੇ ਅੱਜ ਸੀਐਮ ਸਾਹਿਬ ਅੱਜ ਮਾਰਨਿੰਗ ਬੋਲੇ, ਜਦ ਕਿ ਉਸ ਬੀਤੇ ਦਿਨ ਹੀ ਬੋਲਣਾ ਚਾਹੀਦਾ ਸੀ, ਕਿਉਂਕਿ ਜਿਹੜਾ ਸਾਡੇ ਕੋਲ ਜਿਹੜਾ ਹੱਕ ਇੱਕ ਨਵੰਬਰ ਤੇ ਸਾਡੇ ਜ਼ਖਮਾਂ ਤੇ ਲੂਣ ਭੋਰਿਆ ਸੈਂਟਰ ਸਰਕਾਰ, ਉਸ ਮਸਲੇ ਦੇ ਉੱਤੇ ਸੀਐਮ ਸਾਹਿਬ ਨੂੰ ਗੜਕ ਕੇ ਬੋਲਣਾ ਚਾਹੀਦਾ ਹੈਗਾ, ਗਰਜ ਕੇ ਬੋਲਣਾ ਚਾਹੀਦਾ। ਆਲ ਪਾਰਟੀ ਮੀਟਿੰਗ ਸੱਦਦੇ ਤੇ ਬੀਜੇਪੀ ਦੀ ਇੱਟ ਦੇ ਨਾਲ ਇੱਟ ਖੜਕਾ ਦੇ, ਇਹਨਾਂ ਨੂੰ ਪੰਜਾਬ ਦੇ ਬੀਜੇਪੀ ਲੀਡਰਾਂ ਨੂੰ ਅਹਿਸਾਸ ਕਰਵਾਉਂਦੇ ਕਿ ਤੁਸੀਂ ਮਤਲਬ ਇੰਨੇ ਯੋਗ ਵੀ ਨਹੀਂ ਹੈਗੇ ਕਿ ਸਾਡੇ ਕੋਲ ਯੂਨੀਵਰਸਿਟੀ ਖੋਹ ਕੇ ਰਹਿ ਗਏ ਨੇ। ਹਾਲਾਂਕਿ ਅੱਜ ਜਿਹੜੇ ਚੰਡੀਗੜ੍ਹ ਤੋਂ ਮੈਂਬਰ ਪਾਰਲੀਮੈਂਟ ਨੇ ਮਨੀਸ਼ ਤਿਵਾੜੀ ਸਾਹਿਬ, ਉਹਨਾਂ ਨੇ ਬੜੇ ਕਲੀਅਰ ਕੱਟ, ਕਿਉਂਕਿ ਇੱਕ ਚੰਗੇ ਵਕੀਲ ਵੀ, ਤਜਰਬਾ ਬਹੁਤ ਆ, ਔਰ ਉਹਨਾਂ ਨੇ ਲਿਖਿਆ ਹੈਗਾ ਕਿ ਇਹ ਪੰਜਾਬ ਸਟੇਟ ਦਾ ਐਕਟ ਆ, ਇਹ ਪੰਜਾਬ ਅਸੈਂਬਲੀ ਦੇ ਵਿੱਚ ਅਮੈਂਡਮੈਂਟ ਦੀ ਜ਼ਰੂਰਤ ਆ, ਨਾ ਕਿ ਸੈਂਟਰ। ਉਹ ਕਹਿੰਦੇ ਕਿ ਜਿਹੜਾ ਸੈਂਟਰ ਨੇ ਲਿਆ ਇਹ ਤੇ ਬਹੁਤ ਹੀ ਟਿਕਦਾ ਨਹੀਂ ਗਿਆ, ਬੜਾ ਹਾਸੇ ਭਰਪੂਰ ਹੈਗਾ। ਇਸ ਕਰਕੇ ਪਰ ਸਾਡੀ ਸਟੇਟ ਕੀ ਕਰ ਰਹੀ ਹੈਗੀ ਹੈ ਨਾ, ਸਟੇਟ ਬੰਗਲਿਆਂ ਤੇ ਸਫਾਈਆਂ ਦਿੰਦੀ ਫਿਰਦੀ ਹੈਗੀ ਹੈ, ਜਦ ਕਿ ਇਸ ਮਸਲੇ ਦੇ ਵਿੱਚ ਜਿਹੜਾ ਮਤਲਬ ਇੱਕ ਟਵੀਟ ਕਰਨ ਦੇ ਨਾਲ ਤੁਸੀਂ ਉਹ ਤੇ arvind kejriwal ਸਾਹਿਬ ਨੂੰ ਤਾਂ ਖੁਸ਼ ਕਰ ਲਿਆ ਹੋਊਗਾ, ਪਰ ਜਿਹੜੇ ਆ ਯੂਨੀਵਰਸਿਟੀ ਖੋਹਣ ਲੱਗੇ ਨੇ ਜਾਂ ਖੋਹ ਲਈ ਆ, ਉਹ ਪੰਜਾਬ ਦੇ ਬਾਨਵੇਂ ਐਮ ਐਲ ਏ ਚੁੱਪ ਕਰਕੇ ਬੈਠੇ ਹੈਗੇ ਨੇ। ਮਲਵਿੰਦਰ ਕੰਗ ਬੋਲੇ ਨੇ, ਹਰਜੋਤ ਬੈਂਸ ਬੋਲੇ, ਅੱਜ ਸਵੇਰੇ ਸੀਐਮ ਸਾਹਿਬ ਬੋਲੇ ਹੈਗੇ ਨੇ।
ਇਹ ਤੇ ਯੂਨੀਵਰਸਿਟੀ ਜਾ ਕੇ ਧਰਨਾ ਹੀ ਦੇ ਦਿੰਦੇ।
ਧਰਨਾ ਤੇ ਪਾਰਲੀਮੈਂਟ ਦੇ ਅੱਗੇ ਚਾਹੀਦਾ ਹੈਗਾ ਨਾ, ਜੰਤਰ ਮੰਤਰ ਧਰਨਾ ਚਾਹੀਦਾ ਹੈਗਾ, ਪ੍ਰਾਈਮ ਮਿਨਿਸਟਰ ਦੇ ਘਰ ਧਰਨਾ ਚਾਹੀਦਾ, ਦੇਸ਼ ਦੇ ਰਾਸ਼ਟਰਪਤੀ ਉਪ ਰਾਸ਼ਟਰਪਤੀ ਦੇ ਘਰ ਜਾ ਕੇ ਧਰਨਾ ਦੇਣਾ ਚਾਹੀਦਾ ਹੈਗਾ। ਔਰ ਅੱਜ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਦਾ ਵੀ ਆਉਂਦਾ ਸਟੇਟਮੈਂਟ ਕਿ ਜੀ ਡਾਕਾ ਹੈਗਾ ਵਾ, ਹਨਾ। ਭਈ ਅਕਾਲੀ ਦਲ ਉਦਣ ਮਰ ਗਿਆ ਸੀ ਜਿੱਦਣ ਉਹ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਨੇ ਕਿ ਜੀ ਇਸ ਤਰ੍ਹਾਂ ਜਿਵੇਂ ਸੈਂਟਰ ਸਰਕਾਰ ਧੱਕੇ ਕਰ ਰਹੀ ਹੈ ਤੇ ਪੰਜਾਬ ਸਰਕਾਰ ਨੂੰ ਵੀ ਤੋੜ ਕੇ ਕਿਸੇ ਦਿਨ ਉਹ ਯੂਟੀ ਬਣਾ ਦੇਣਗੇ। ਤੁਸੀਂ ਉਦਣ ਯੂਟੀ ਬਣਾਤੀ ਸੀ, ਪੰਜਾਬ ਦੀ ਨੀਂਹ ਰੱਖ ਦਿੱਤੀ ਸੀ ਸੁਖਬੀਰ ਸਿੰਘ ਬਾਦਲ ਹੋਣਾ ਨੇ, ਜਿੱਦਣ ਇਹ ਅਲਾਇੰਸ ਸੀ ਸੈਂਟਰ ਦੇ ਵਿੱਚ ਇਹਨਾਂ ਦਾ ਹਿੱਸਾ ਸੀ, ਪਾਰਟਨਰ ਸੀ, ਜਿੱਧਰ ਸੈਂਟਰ ਸਰਕਾਰ ਨੇ ਤਿੰਨ ਸੌ ਛਿਹੱਤਰ ਤੋੜ ਕੇ ਜੰਮੂ ਕਸ਼ਮੀਰ ਨੂੰ ਤਿੰਨ ਹਿੱਸਿਆਂ 'ਚ ਵੰਡ ਦਿੱਤਾ ਗਿਆ, ਉਦੋਂ ਤੁਸੀਂ ਤਿੰਨ ਸੌ ਸੱਤਰ ਦੇ ਜਾਂ ਤੇ ਬਾਹਰ ਰਹਿੰਦੇ ਜਾਂ ਰੌਲਾ ਪਾਉਂਦੇ ਵਿਰੋਧ ਕਰਦੇ ਹੈਗੇ, ਤੁਸੀਂ ਉਦੋਂ ਹੀ ਪੰਜਾਬ ਦੀ ਨੀਂਹ ਰੱਖ ਦਿੱਤੀ ਹੈਗੀ।
ਹੂੰ ਹੂੰ
ਤੁਹਾਨੂੰ ਇਹਨਾਂ ਜਿਹੜੇ ਖੁਦ ਮੁਖਤਿਆਰੀ ਵਾਲੇ ਗੱਲਾਂ ਜਾਂ ਫੈਡਰਲ ਢਾਂਚੇ ਵਾਲੀ ਗੱਲਾਂ, ਤੁਸੀਂ ਇਸ ਤੇ ਹੁਣ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ। ਔਰ ਤੁਸੀਂ ਅੱਜ ਵੀ ਡਰ ਡਰ ਕੇ ਬੋਲਦੇ ਹੋ, ਤੁਹਾਨੂੰ ਇਹ ਵੀ ਕੱਲ੍ਹ ਨੂੰ ਸਾਡੇ ਕਿਤੇ ਗੱਠਜੋੜ ਹੋਣਾ।
ਹੂੰ
ਗੱਠਜੋੜ ਨੂੰ ਛੱਡ ਦਿਓ, ਪੰਜਾਬ ਦੇ ਹੱਕਾਂ ਦੀ ਗੱਲ ਕਰੋ, ਕਿਉਂਕਿ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਨਾ ਤੇ aam aadmi party ਕਰ ਸਕਦੀ ਹੈ, ਨਾ ਕਾਂਗਰਸ ਕਰ ਸਕਦੇ ਆ, ਮਤਲਬ ਨਾ ਰਾਜਾ ਵੜਿੰਗ ਕਰ ਸਕਦੇ ਨੇ, ਨਾ bhagwant mann ਸਾਹਿਬ ਕਰ ਸਕਦੇ, ਨਾ ਪ੍ਰਤਾਪ ਸਿੰਘ ਬਾਜਵਾ ਸਾਹਿਬ ਕਰ ਸਕਦੇ, ਨਾ ਸੁਨੀਲ ਜਾਖੜ ਕਰ ਸਕਦੇ, ਨਾ ਕੈਪਟਨ ਅਮਰਿੰਦਰ ਕਰ ਸਕਦੇ, ਨਾ ਅਸ਼ਵਨੀ ਸ਼ਰਮਾ ਕਰ ਸਕਦੇ, ਕਿਉਂਕਿ ਇਹ ਸਾਰੀਆਂ ਨੈਸ਼ਨਲ ਪਾਰਟੀਆਂ, ਇਹਨਾਂ ਦੇ ਇੰਟਰਸਟ ਹੋਰ ਨੇ, ਇਹ ਸੈਂਟਰ ਤੋਂ ਚੱਲਦੇ ਨੇ। ਮਤਲਬ ਪੰਜਾਬ ਦੇ ਬੀਜੇਪੀ ਦੀ ਗੱਲ ਕਰਨਗੇ, ਜੇਪੀ ਨੱਡਾ, ਅਮਿਤ ਸ਼ਾਹ ਕਹਿ ਕਹਿਣਗੇ, ਇਹਨਾਂ ਨੇ ਉਸ ਹਿਸਾਬ ਨਾਲ ਜੀ ਹਜ਼ੂਰੀ ਕਰਨੀ ਆ। ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਕਰਨਗੇ, ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਉੱਦਾਂ ਬੋਲਣਗੇ, ਦਿੱਲੀ ਵਾਲੇ ਚਾਹੁਣਗੇ। ਮਨੀਸ਼ ਸਿਸੋਦੀਆ, ਕੇਜਰੀਵਾਲ ਸਾਹਿਬ ਜੋ ਕੁਝ ਬੋਲਣਗੇ ਉਹ ਆਮ ਆਦਮੀ ਪਾਰਟੀ ਨੂੰ ਬੋਲਣਾ ਪੈਣਾ। ਮਤਲਬ ਜੇ ਉਹਨਾਂ ਨੂੰ ਛਿੱਕ ਆਊਗੀ ਤੇ ਆਮ ਆਦਮੀ ਪਾਰਟੀ ਦੇ ਬਾਨਵੇਂ ਚਿਰਾਂ ਨੂੰ ਐਮਐਲਏ ਟਵੀਟ ਕਰ ਦੇਣਗੇ। ਇੱਕੋ ਅਕਾਲੀ ਦਲ ਪਾਰਟੀ ਹੈ ਜਿਹੜੀ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਸਕਦੀ ਹੈ, ਪਰ ਇਹਨਾਂ ਨੇ ਵੀ ਆਪਣੇ ਹੱਥ ਵੱਢ ਕੇ ਦੇ ਦਿੱਤੇ ਜਦੋਂ ਤਿੰਨ ਸੌ ਛਿਹੱਤਰ ਤੋੜੀ ਗਈ ਸੀ। ਤੇ ਅੱਜ ਸੁਖਬੀਰ ਸਿੰਘ ਬਾਦਲ ਸਾਹਿਬ ਕਹਿ ਰਹੇ ਨੇ ਕਿ ਪੰਜਾਬ ਨੂੰ ਯੂਟੀ ਬਣਾ ਦੇਣਗੇ, ਤੇ ਜਿਹੜੀ ਯੂਟੀ ਬਣਾ ਦਿੱਤੀ ਗਈ ਉਦੋਂ ਤੁਸੀਂ ਬੋਲੇ ਨਹੀਂ ਹੈਗੇ। ਤਿੰਨ ਸੌ ਛਿਹੱਤਰ ਦਾ ਇਹਨਾਂ ਨੂੰ ਡਟ ਕੇ ਵਿਰੋਧ ਕਰਨਾ, ਸੱਤਰ ਦਾ ਵਿਰੋਧ ਕਰਨਾ ਚਾਹੀਦਾ ਹੈਗਾ ਸੀ।
ਸੱਤਰ ਤਿੰਨ ਸੌ ਸੱਤਰ।
ਹੁਣ ਇਸ ਮਸਲੇ ਦੇ ਵਿੱਚ ਪੋਲੀਟੀਕਲ ਪਾਰਟੀ ਨੂੰ ਸਾਰੀਆਂ ਨੂੰ ਆਲ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਹੈਗੀ ਹੈ ਕਿ ਇਹ ਜਿਹੜਾ ਧੱਕਾ ਵਾ ਸਹਿਣ ਨਹੀਂ ਕੀਤਾ ਜਾਊਗਾ। ਇਹ ਪੰਜਾਬ ਦੇ ਲੋਕਾਂ ਦੇ ਵਾਸਤੇ ਪੰਜਾਬ ਦੀ ਯੂਨੀਵਰਸਿਟੀ ਆ, ਕਿਉਂਕਿ ਜਦੋਂ ਸਾਂਝਾ ਭਾਰਤ ਹੁੰਦਾ ਸੀ, ਭਾਰਤ ਇੱਕ ਹੁੰਦਾ ਸੀ, ਇਹ ਸਾਡੀ ਯੂਨੀਵਰਸਿਟੀ ਲਾਹੌਰ ਸੀ।
ਫਿਰ ਲਾਹੌਰ ਤੋਂ ਹੀ ਸ਼ਿਮਲੇ ਆ ਗਈ, ਸ਼ਿਮਲੇ ਤੋਂ ਪੰਜਾਬ ਆ ਗਈ, ਕਿਉਂਕਿ ਪਹਿਲਾਂ ਸਾਂਝੇ ਭਾਰਤ ਦੀ, ਸਾਂਝੇ ਪੰਜਾਬ ਦੀ ਸੀ। ਇਹ ਸਾਡੀ ਤੇ ਇਹਦੇ ਨਾਲ ਰੂਹ ਦਾ ਰਿਸ਼ਤਾ ਵਾ, ਸਾਡਾ ਖੂਨ ਦਾ ਰਿਸ਼ਤਾ ਵਾ ਸਾਡਾ ਇਸ ਯੂਨੀਵਰਸਿਟੀ ਦੇ ਨਾਲ ਹੈਗਾ, ਤੇ ਰੂਹ ਦੇ ਤੇ ਖੂਨ ਦੇ ਰਿਸ਼ਤੇ ਤੋੜੇ ਨਹੀਂ ਜਾਂਦੇ ਹੈਗੇ। ਜਦੋਂ ਰੂਹ ਤੇ ਖੂਨ ਦੇ ਰਿਸ਼ਤੇ ਤੋੜਨ ਦੀ ਯਤਨ ਕਰੋਗੇ, ਉਸ ਤੋਂ ਬਾਅਦ ਅਸਰ ਬਹੁਤ ਪੈਂਦਾ ਹੈਗਾ, ਸਮਾਜਿਕ ਜਾਂ ਹੋਰ ਸਾਡੇ ਤਾਣੇ ਬਾਣੇ ਤੇ ਬਹੁਤ ਅਸਰ ਪੈਂਦਾ ਹੈਗਾ। ਇਸ ਕਰਕੇ ਸੈਂਟਰ ਸਰਕਾਰ ਨੂੰ ਚਾਹੀਦਾ ਕਿ ਜੋ ਗਲਤੀਆਂ ਪਿਛਲੀ ਕਾਂਗਰਸ ਪਾਰਟੀ ਦੀਆਂ ਸੈਂਟਰ ਦੇ ਅਧੀਨ ਸਰਕਾਰਾਂ ਕੰਮ ਕਰਦੀਆਂ ਰਹੀਆਂ, ਪੰਜਾਬ ਨਾਲ ਧੱਕੇ ਕਰਦੇ ਰਹੀਆਂ, ਉਹ ਗਲਤੀਆਂ narendra modi ਸਾਹਿਬ ਨੂੰ ਨਹੀਂ ਦੁਹਰਾਉਣੀਆਂ ਚਾਹੀਦੀਆਂ, ਨਹੀਂ ਤੇ ਪੰਜਾਬ ਇਦਾਂ ਹੀ ਤੜਫਦਾ ਰਹੂਗਾ। ਜੇ ਪੰਜਾਬ ਤੜਫੂਗਾ ਤੇ ਸੈਂਟਰ ਵੀ ਤੜਫੂਗਾ, ਜੇ ਪੰਜਾਬ ਸੁਰੱਖਿਅਤ ਹੈ ਤੇ ਸੈਂਟਰ ਸੁਰੱਖਿਅਤ ਹੈਗਾ। ਇਸ ਕਰਕੇ ਪੰਜਾਬ ਦੀ ਰੂਹ ਦੇ ਨਾਲ ਜੇ ਖੇਡਣ ਦੀ ਕੋਸ਼ਿਸ਼ ਕਰੋਗੇ, ਉਹਦਾ ਨੁਕਸਾਨ ਵੀ ਹੁੰਦਾ ਹੈਗਾ। ਪੰਜਾਬ ਨੇ ਪਹਿਲਾਂ ਬੜੇ ਧੱਕੇ ਖਾਧੇ ਹੈਗੇ ਨੇ, ਸੈਂਟਰ ਨੇ ਧੱਕੇ ਹੀ ਮਿਲੇ ਪੰਜਾਬ ਨੂੰ, ਪੰਜਾਬ ਨੂੰ ਕਦੀ ਧੱਫੇ ਨਹੀਂ ਮਿਲੇ, ਗੱਫੇ ਨਹੀਂ ਮਿਲੇ, ਧੱਫੇ ਮਿਲੇ ਨੇ। ਇਸ ਕਰਕੇ ਇਸ ਮਸਲੇ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਮਸਲੇ ਨੂੰ ਲੈ ਕੇ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਨੂੰ ਪਿੱਛੇ ਕੀ ਕੁਝ ਹੋਇਆ ਨਹੀਂ, ਗਾਂਹ ਨਾ ਹੋਵੇ, ਠੀਕ ਆ, ਉਹ ਜਿਹੜਾ ਵਾ ਉਹਨੂੰ ਲੈ ਕੇ ਪੰਜਾਬ ਦੇ ਇੱਕ ਹੋਣਾ ਚਾਹੀਦਾ ਹੈਗਾ। ਪਰ ਬਦਕਿਸਮਤੀ ਸਾਡੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਕਦੀ ਵੀ ਇਹਨਾਂ ਨੇ ਜਿਹੜਾ ਵਾ, ਲੋਕ ਕਹਿੰਦੇ ਨਾ ਕਿ ਅਤੀਤ ਤੋਂ ਸਿੱਖਦੇ ਨੇ, ਪੰਜਾਬ ਦੀਆਂ ਸਿਆਸੀ ਪਾਰਟੀਆਂ ਨੇ, ਲੀਡਰਾਂ ਕਦੀ ਵੀ ਅਤੀਤ ਤੋਂ ਨਹੀਂ ਸਿੱਖਿਆ ਗਿਆ, ਜਿਸ ਕਰਕੇ ਪੰਜਾਬ ਦਾ ਲਗਾਤਾਰ ਨੁਕਸਾਨ ਹੁੰਦਾ ਰਿਹਾ।